ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News. ਤਾਂ ਤਸਵੀਰਾਂ ਦਾ ਇੱਕ ਖੌਫਨਾਕ ਮੰਜ਼ਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬੱਸ ਅਤੇ ਕਾਰ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਤਾਂ ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਦੱਸ ਦਈਏ ਕਿ ਭਿਆਨਕ ਐਕਸੀਡੈਂਟ ਦਰਅਸਲ ਤਕਰੀਬਨ 3 ਵਜੇ ਦੇ ਕਰੀਬ ਫਗਵਾੜੇ ਤੋਂ ਆ ਰਹੀ ਇੱਕ ਗੱਡੀ ਦੇ ਵਿੱਚ ਅਚਾਨਕ ਬੱਸ ਟੱਕਰ ਮਾਰ ਦਿੰਦੀ ਉਸ ਵੇਲੇ ਹੁੰਦਾ ਹੈ, ਜਿਸ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਤੇ ਕਾਰ ਚਾਲਕ ਦੇ ਦੱਸਣ ਮੁਤਾਬਕ ਉਹ ਫਗਵਾੜੇ ਤੋਂ ਜਲੰਧਰ ਵੱਲ ਨੂੰ ਆ ਰਿਹਾ ਸੀ। ਅਚਾਨਕ ਉਸ ਦੇ ਮਗਰੋਂ ਲਿਬਰਾ ਦੀ ਬੱਸ ਆ ਰਹੀ ਸੀ, ਜਿਸ ਨੇ ਉਸ ਨੂੰ ਸਾਈਡ ਟੱਕਰ ਮਾਰੀ ਤੇ ਜਿਸ ਦੇ ਨਾਲ ਉਸ ਦੀ ਗੱਡੀ ਦਾ ਬੈਲੈਂਸ ਵਿਗੜ ਗਿਆ ਤੇ ਅੱਗੇ ਜਾ ਕੇ ਦੂਸਰੀ ਬੱਸ ਦੇ ਨਾਲ ਟਕਰਾ ਗਿਆ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ। ਉਥੇ ਮੌਕੇ ਤੇ ਮੌਜੂਦ ਬੱਸ ਡਰਾਈਵਰ ਨੇ ਦੱਸਿਆ ਕਿ ਸਵਿਫਟ ਗੱਡੀ ਚਾਲਕ ਦੋ ਬੱਸਾਂ ਦੇ ਵਿਚਕਾਰੋਂ ਆਪਣੀ ਗੱਡੀ ਕੱਢ ਕੇ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੌਰਾਨ ਉਸ ਦੀ ਬੱਸ ਪਹਿਲਾਂ ਲਿਬਰਾ ਬੱਸ ਦੇ ਵਿੱਚ ਜਾ ਵੱਜੀ ਅਤੇ ਫਿਰ ਉਸ ਤੋਂ ਬਾਅਦ ਜਦੋਂ ਉਸ ਦੀ ਬੱਸ ਦਾ ਬੈਲੈਂਸ ਵਿਗੜਿਆ ਤੇ ਬੱਸ ਨੂੰ ਸਾਈਡ ਕੀਤਾ ਤੇ ਕਾਰ ਜਾ ਕੇ ਦੂਸਰੀ ਬੱਸ, ਜੋ ਕਿ ਥੋੜਾ ਅੱਗੇ ਚੱਲ ਰਹੀ ਸੀ, ਉਸ ਦੇ ਵਿੱਚ ਜਾ ਕੇ ਜਾ ਵੱਜੀ ਤੇ ਜਿਸ ਦੇ ਨਾਲ ਇਹ ਭਿਆਨਕ ਹਾਦਸਾ ਹੋ ਜਾਂਦਾ। ਉਹ ਇੱਕ ਵਾਰ ਤੁਹਾਨੂੰ ਪਹਿਲਾਂ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਨੇ ਆ।
ਹੋਇਆ ਕਿੱਦਾਂ ਭਾਜੀ ਐਕਸੀਡੈਂਟ?
ਉਸਨੇ ਬੱਸ ਵਾਲੇ ਨੇ ਸਾਈਡ ਦਾ
ਅੱਛਾ, ਬੱਸ ਵਾਲੇ ਨੇ ਸਾਈਡ ਦਾ।
ਹਾਂ।
ਕਿੰਨੇ ਜਣੇ ਸੀ ਤੁਸੀਂ?
ਬੰਦ ਕਰ ਲੈ ਯਾਰ।
ਕਾਰ 'ਚ ਕਿੰਨੇ ਜਣੇ ਸੀ ਕਾਰ 'ਚ?
ਅਸੀਂ ਤਿੰਨ ਜਣੇ।
ਤਿੰਨ ਜਣੇ ਸੀ, ਫੈਮਿਲੀ ਸੀ?
ਹਾਂ, ਫੈਮਿਲੀ।
ਠੀਕ ਨੇ ਸਾਰੇ ਕੰਡੀਸ਼ਨ ਉਹਨਾਂ ਦੀ?
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਨੂੰ?
ਬੱਸ ਵਾਲਾ ਡਰਾਈਵਰ ਮੌਕੇ ਤੇ?
ਮੌਕੇ ਤੇ ਫੜ ਲਿਆ ਬੱਸ ਵਾਲਾ ਡਰਾਈਵਰ? ਤੇ ਗੱਡੀ ਵੱਜੀ ਕਿੱਦਾਂ? ਕਿਉਂਕਿ ਪੂਰੀ ਹੀ ਛਤੀਗ੍ਰਸਤ ਹੋ ਚੁੱਕੀ, ਬਾਹਰ ਡੈਮੇਜ ਪੂਰੀ ਹੋ ਚੁੱਕੀ ਗੱਡੀ।
ਸੈਂਟਰ ਵਾਲੀ ਲਾਈਨ ਦੇ ਵਿੱਚ ਆ ਰਿਹਾ ਹਾਂ ਤੇ ਅਗਲੇ ਬੰਨੇ ਬੱਸ ਵਾਲੇ ਨੇ ਲਿਆ ਕੇ ਸਾਈਡ ਦੱਬਤੀ ਮੇਰੇ ਨੂੰ, ਉਧਰ ਵਾਲੀ ਬੱਸ ਨੇ ਸਾਈਡ ਮਾਰੀ ਤੇ ਦੂਜੀ ਵਾਲੀ ਬੱਸ ਨੇ ਜਾ ਕੇ ਹਾਂ, ਉਹ ਅੱਗੇ ਕੱਢਣ ਲੱਗੇ ਹੋਣੇ ਨਾ ਕਿਸੇ।
ਮਤਲਬ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਪਰਿਵਾਰ ਠੀਕ ਹੈ ਪੂਰਾ ਜਿਹੜਾ ਵਿੱਚ ਬੈਠਾ ਸੀ?
ਪਿੱਛੇ ਟਿਕਟਾਂ ਕੱਟਦਾ ਸੀ, ਮੇਰਾ ਧਿਆਨ ਇੱਧਰਲੇ ਪਾਸੇ ਸੀ। ਮੇਰੇ ਕੋਲ ਗੱਡੀਆਂ ਭਾਈ ਉਹਨੇ ਚਲਾਉਂਦੇ।
ਕਿਹੜੇ ਚਲਾ ਰਹੇ ਸੀ ਭਾਜੀ? ਤਾਂ ਹੋਇਆ ਕਿੱਦਾਂ ਦੱਸੋ?
ਮੈਂ ਆਪਣੀ ਸਾਈਡ ਤੇ ਓਵਰਟੇਕ ਕਰਦਾ ਹਾਂ, ਦੋਨਾਂ ਗੱਡੀਆਂ ਦੇ ਸੈਂਟਰ ਦੇ ਵਿੱਚ ਦੀ ਓਵਰਟੇਕ ਕਰਦਾ ਵਾ।
ਬਟ ਉਹ ਕਹਿ ਰਹੇ ਕਿ ਸੈਂਟਰ ਤੁਸੀਂ ਜਾ ਰਹੇ ਸੀ।
ਨਾ ਨਾ, ਸੈਂਟਰ ਤੇ ਮੈਂ ਕਿੱਥੇ ਜਾ ਰਿਹਾ। ਇਹਨੇ ਮੇਰੇ ਅੱਗੇ ਕਾਰ ਘੁਮਾਈ ਆ। ਉਹ ਗੱਡੀ ਜਿਹੜੀ ਉਹ ਮੇਰੇ ਵਿੱਚ ਲੱਗੀ ਆ, ਇਹ ਫਿਰ ਲੱਗੀ ਆ।
ਇਹ ਦੋ ਗੱਡੀਆਂ ਲੱਗੀਆਂ ਤੁਹਾਡੇ?
ਦੋਵਾਂ ਗੱਡੀਆਂ ਦੇ ਵਿੱਚ ਆਇਆ ਇਹ।
ਕੀ ਬੱਸ ਦਾ ਕੀ ਨਾਮ ਹੈ, ਕਿਹੜੀ ਟਰਾਂਸਪੋਰਟ ਚਲਾ ਰਹੇ ਹੋ?
ਅੰਮ੍ਰਿਤ ਲਿਬੜਾ।
ਅੱਛਾ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਪਾਂ
ਸਰ, ਵੈਸੇ ਠੀਕ ਨੇ ਸਾਰੇ?
ਕੋਈ ਮੇਰੀ ਗੱਲ ਨਹੀਂ।
ਕੋਈ ਕਾਰ 'ਚ ਸੀਗੇ, ਸਹੀ ਸਲਾਮਤ ਨੇ?
ਕਿੱਦਾਂ ਇਹ ਮਾੜਾ ਮੋਟਾ ਦੱਸਿਆ ਹੋਵੇ ਕਿੱਦਾਂ ਵੱਜੀ?
ਮੈਨੂੰ ਮੈਂ ਆਇਆ ਹੀ ਆ ਬ੍ਰਦਰ ਹਜੇ।
ਅੱਛਾ।
ਮੈਂ ਹੁਣ ਆਣ ਕੇ ਤਹਿਕੀਕ ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ।
ਜੀ।
ਉਹਦਾ ਕਿਸੇ ਤੇ ਸੱਟ ਤਾਂ ਨਹੀਂ ਲੱਗੀ ਨਾ? ਸਾਰੇ ਠੀਕ ਨੇ?
ਮੈਂ ਕਿਹਾ ਜੀ ਮੈਂ ਆਇਆ ਮੌਕੇ ਤੇ, ਆਣ ਕੇ ਦੇਖਦਾ, ਜੋ ਹਾਲਾਤ ਪਾਏ ਗਏ ਉਹ ਤੁਹਾਨੂੰ ਦੱਸਦਾ।
ਕੀ ਨਾਮ ਕੀ ਸਰ ਆਪਣਾ?
ਮੁਖਤਿਆਰ ਸਿੰਘ।
ਕਿਹੜੇ ਥਾਣੇ ਤੋਂ ਸਰ?
ਕੈਂਟ ਤੋਂ।
ਸੋ ਬਿਲਕੁਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News. ਤਾਂ ਤਸਵੀਰਾਂ ਦਾ ਇੱਕ ਖੌਫਨਾਕ ਮੰਜ਼ਰ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਬੱਸ ਅਤੇ ਕਾਰ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ ਹੈ। ਤਾਂ ਵੀਡੀਓ ਦੇਖ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤਾਂ ਦੱਸ ਦਈਏ ਕਿ ਭਿਆਨਕ ਐਕਸੀਡੈਂਟ ਦਰਅਸਲ ਤਕਰੀਬਨ 3 ਵਜੇ ਦੇ ਕਰੀਬ ਫਗਵਾੜੇ ਤੋਂ ਆ ਰਹੀ ਇੱਕ ਗੱਡੀ ਦੇ ਵਿੱਚ ਅਚਾਨਕ ਬੱਸ ਟੱਕਰ ਮਾਰ ਦਿੰਦੀ ਉਸ ਵੇਲੇ ਹੁੰਦਾ ਹੈ, ਜਿਸ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ। ਤੇ ਕਾਰ ਚਾਲਕ ਦੇ ਦੱਸਣ ਮੁਤਾਬਕ ਉਹ ਫਗਵਾੜੇ ਤੋਂ ਜਲੰਧਰ ਵੱਲ ਨੂੰ ਆ ਰਿਹਾ ਸੀ। ਅਚਾਨਕ ਉਸ ਦੇ ਮਗਰੋਂ ਲਿਬਰਾ ਦੀ ਬੱਸ ਆ ਰਹੀ ਸੀ, ਜਿਸ ਨੇ ਉਸ ਨੂੰ ਸਾਈਡ ਟੱਕਰ ਮਾਰੀ ਤੇ ਜਿਸ ਦੇ ਨਾਲ ਉਸ ਦੀ ਗੱਡੀ ਦਾ ਬੈਲੈਂਸ ਵਿਗੜ ਗਿਆ ਤੇ ਅੱਗੇ ਜਾ ਕੇ ਦੂਸਰੀ ਬੱਸ ਦੇ ਨਾਲ ਟਕਰਾ ਗਿਆ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ। ਉਥੇ ਮੌਕੇ ਤੇ ਮੌਜੂਦ ਬੱਸ ਡਰਾਈਵਰ ਨੇ ਦੱਸਿਆ ਕਿ ਸਵਿਫਟ ਗੱਡੀ ਚਾਲਕ ਦੋ ਬੱਸਾਂ ਦੇ ਵਿਚਕਾਰੋਂ ਆਪਣੀ ਗੱਡੀ ਕੱਟ ਕੇ ਓਵਰਟੇਕ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ, ਜਿਸ ਦੌਰਾਨ ਉਸ ਦੀ ਬੱਸ ਪਹਿਲਾਂ ਲਿਬਰਾ ਬੱਸ ਦੇ ਵਿੱਚ ਜਾ ਵੱਜੀ ਅਤੇ ਫਿਰ ਉਸ ਤੋਂ ਬਾਅਦ ਜਦੋਂ ਉਸ ਦੀ ਬੱਸ ਦਾ ਬੈਲੈਂਸ ਵਿਗੜਿਆ ਤੇ ਬੱਸ ਨੂੰ ਸਾਈਡ ਕੀਤਾ ਤੇ ਕਾਰ ਜਾ ਕੇ ਦੂਸਰੀ ਬੱਸ, ਜੋ ਕਿ ਥੋੜਾ ਅੱਗੇ ਚੱਲ ਰਹੀ ਸੀ, ਉਸ ਦੇ ਵਿੱਚ ਜਾ ਕੇ ਜਾ ਵੱਜੀ ਤੇ ਜਿਸ ਦੇ ਨਾਲ ਇਹ ਭਿਆਨਕ ਹਾਦਸਾ ਹੋ ਜਾਂਦਾ। ਉਹ ਇੱਕ ਵਾਰ ਤੁਹਾਨੂੰ ਪਹਿਲਾਂ ਮੌਕੇ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ।
ਹੋਇਆ ਕਿੱਦਾਂ ਭਾਜੀ ਐਕਸੀਡੈਂਟ?
ਉਸਨੇ ਬੱਸ ਵਾਲੇ ਨੇ ਸਾਈਡ ਦੱਬ
ਅੱਛਾ, ਬੱਸ ਵਾਲੇ ਨੇ ਸਾਈਡ ਦਾ।
ਹਾਂ।
ਕਿੰਨੇ ਜਣੇ ਸੀ ਤੁਸੀਂ?
ਬੰਦ ਕਰ ਲੈ
ਕਾਰ 'ਚ ਕਿੰਨੇ ਜਣੇ ਸੀ ਕਾਰ 'ਚ?
ਅਸੀਂ ਤਿੰਨ ਜਣੇ।
ਤਿੰਨ ਜਣੇ ਸੀ, ਫੈਮਿਲੀ ਸੀ?
ਹਾਂ, ਫੈਮਿਲੀ।
ਠੀਕ ਨੇ ਸਾਰੇ ਕੰਡੀਸ਼ਨ ਉਹਨਾਂ ਦੀ?
ਸੱਟ ਚੋਟ ਤਾਂ ਨਹੀਂ ਲੱਗੀ ਕਿਸੇ ਨੂੰ?
ਬੱਸ ਵਾਲਾ ਡਰਾਈਵਰ ਮੌਕੇ ਤੇ?
ਮੌਕੇ ਤੇ ਫੜ ਲਿਆ ਬੱਸ ਵਾਲਾ ਡਰਾਈਵਰ? ਤੇ ਗੱਡੀ ਵੱਜੀ ਕਿੱਦਾਂ? ਕਿਉਂਕਿ ਪੂਰੀ ਹੀ ਛਤੀਗ੍ਰਸਤ ਹੋ ਚੁੱਕੀ, ਬਾਹਰ ਡੈਮੇਜ ਪੂਰੀ ਹੋ ਚੁੱਕੀ ਗੱਡੀ।
ਸੈਂਟਰ ਵਾਲੀ ਲਾਈਨ ਦੇ ਵਿੱਚ ਆ ਰਿਹਾ ਹਾਂ ਤੇ ਅਗਲੇ ਬੰਨੇ ਬੱਸ ਵਾਲੇ ਨੇ ਲਿਆ ਕੇ ਸਾਈਡ ਦੱਬਤੀ ਮੇਰੇ ਵੱਲ ਨੂੰ, ਉਧਰ ਵਾਲੀ ਬੱਸ ਨੇ ਸਾਈਡ ਮਾਰੀ ਤੇ ਦੂਜੀ ਵਾਲੀ ਬੱਸ ਨੇ ਜਾ ਕੇ।
ਉਹਦਾ ਕੱਟ ਮਾਰਨ ਦੀ ਕੋਸ਼ਿਸ਼ ਕੀਤੀ।
ਹਾਂ, ਉਹ ਅੱਗੇ ਕੱਢਣ ਲੱਗੇ ਹੋਣੇ ਨਾ ਕਿਸੇ।
ਪਰਿਵਾਰ ਠੀਕ ਹੈ ਪੂਰਾ ਜਿਹੜਾ ਵਿੱਚ ਬੈਠਾ ਸੀ?
ਪਿੱਛੇ ਟਿਕਟਾਂ ਕਰਦਾ ਸੀ, ਮੇਰਾ ਧਿਆਨ ਇੱਧਰਲੇ ਪਾਸੇ ਸੀ। ਮੇਰੇ ਕੋਲ ਗੱਡੀ ਭਾਈ ਉਹਨੇ ਚਲਾਉਂਦੇ।
ਕਿਹੜੇ ਚਲਾ ਰਹੇ ਸੀ ਭਾਜੀ?
ਭਾਈ ਹੋਇਆ ਕਿੱਦਾਂ ਦੱਸੂਗਾ?
ਮੈਂ ਆਪਣੀ ਸਾਈਡ ਤੇ ਓਵਰਟੇਕ ਕਰਦਾ ਹਾਂ, ਦੋਨਾਂ ਗੱਡੀਆਂ ਦੇ ਸੈਂਟਰ ਦੇ ਵਿੱਚ ਦੀ ਓਵਰਟੇਕ ਕਰਦਾ ਵਾ।
ਬਟ ਉਹ ਕਹਿ ਰਹੇ ਕਿ ਸੈਂਟਰ 'ਚ ਤੁਸੀਂ ਜਾ ਰਹੇ ਸੀ।
ਨਾ ਨਾ, ਸੈਂਟਰ 'ਚ ਮੈਂ ਕਿੱਥੇ ਜਾ ਰਿਹਾ। ਇਹਨੇ ਮੇਰੇ ਅੱਗੇ ਕਾਰ ਘੁਮਾਈ ਆ। ਉਹ ਗੱਡੀ ਜਿਹੜੀ ਉਹ ਮੇਰੇ ਵਿੱਚ ਲੱਗੀ ਆ, ਇਹ ਫਿਰ ਲੱਗੀ ਆ।
ਇਹ ਦੋ ਗੱਡੀਆਂ ਲੱਗੀਆਂ?
ਦੋਵਾਂ ਗੱਡੀਆਂ ਦੇ ਵਿੱਚ ਆਇਆ ਇਹ।
ਕੀ ਬੱਸ ਦਾ ਕੀ ਨਾਮ ਹੈ, ਕਿਹੜੀ ਟਰਾਂਸਪੋਰਟ ਚਲਾ ਰਹੇ ਹੋ?
ਅੰਮ੍ਰਿਤ ਲਿਬੜਾ।
ਅੱਛਾ ਜੀ।
ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਆਪਾਂ
ਸਰ, ਵੈਸੇ ਠੀਕ ਨੇ ਸਾਰੇ?
ਕੋਈ ਮੇਰੀ ਗੱਲ ਨਹੀਂ।
ਕੋਈ ਕਾਰ 'ਚ ਸੀਗੇ, ਸਹੀ ਸਲਾਮਤ ਨੇ?
ਕਿੱਦਾਂ ਇਹ ਮਾੜਾ ਮੋਟਾ ਦੱਸਿਆ ਹੋਇਆ ਕਿੱਦਾਂ ਵੱਜੀ?
ਮੈਨੂੰ ਮੈਂ ਆਇਆ ਹੀ ਆ ਬ੍ਰਦਰ ਹਜੇ।
ਅੱਛਾ।
ਮੈਂ ਹੁਣ ਆਣ ਕੇ ਤਹਿਕੀਕ ਕਰਦਾ, ਫਿਰ ਮੈਂ ਤੁਹਾਨੂੰ ਦੱਸਦਾ।
ਜੀ।
ਉਹਦਾ ਕਿਸੇ ਤੇ ਸੱਟ ਤਾਂ ਨਹੀਂ ਲੱਗੀ ਨਾ? ਸਾਰੇ ਠੀਕ ਨੇ?
ਮੈਂ ਕਿਹਾ ਜੀ ਮੈਂ ਆਇਆ ਮੌਕੇ ਤੇ, ਆਣ ਕੇ ਦੇਖਦਾ, ਜੋ ਹਾਲਾਤ ਪਾਏ ਗਏ ਉਹ ਤੁਹਾਨੂੰ ਦੱਸਦਾ।
ਕੀ ਨਾਮ ਕੀ ਸਰ ਆਪਣਾ?
ਮੁਖਤਿਆਰ ਸਿੰਘ।
ਕਿਹੜੇ ਥਾਣੇ ਤੋਂ ਸਰ?
ਕੈਂਟ ਤੋਂ।
ਸੋ ਬਿਲਕੁਲ।